ਪਿੰਡ ਰੋੜੀ ਦੇ ਵਿੱਚ ਜੋ ਲਗਾਤਾਰ ਚਿੱਟੇ ਦਾ ਸਿਲਸਿਲਾ ਹੈ, ਉਹ ਚੱਲ ਰਿਹਾ ਤੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਰੋੜੀ ਨਹਿਰ ਦੇ ਉੱਤੇ ਇੱਕ ਮਾਂ ਦਾ ਕੋਈ ਨੌਜਵਾਨ, ਮਾਂ ਦਾ ਪੁੱਤ, ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਚਿੱਟੇ ਦਾ ਇੰਜੈਕਸ਼ਨ ਲਗਾਇਆ ਹੋਇਆ ਸੀ। ਹੋ ਸਕਦਾ ਹੈ ਵੀ ਹੁਣੇ ਹੁਣੇ ਮੇਰਾ ਖਿਆਲ ਹੈ ਵੀ ਡੈਥ ਹੋਈ, ਸਾਨੂੰ ਇਨਫੋਰਮੇਸ਼ਨ ਮਿਲੀ ਸੀ ਤੇ ਇੱਦਾਂ ਇੱਦਾਂ ਕਰਕੇ ਕੋਈ ਚਿੱਟੇ ਨਾਲ ਇੰਜੈਕਸ਼ਨ ਲੱਗਿਆ ਹੋਇਆ ਤੇ ਤੜਫ ਤੜਫ ਕੇ ਮਰਿਆ ਹੈ। ਤੇ ਤੁਸੀਂ ਦੇਖ ਸਕਦੇ ਹੋ, ਬੰਦਾ ਬਾਹਰ ਦਾ ਲੱਗਦਾ ਕੋਈ, ਇੰਜੈਕਸ਼ਨ ਇਹਨੇ ਲਾਇਆ ਹੋਇਆ ਤੇ ਬਹੁਤ ਮਾੜਾ ਹਾਲ ਹੈ, ਬਹੁਤ ਬੁਰਾ ਹਾਲ ਹੈ। ਅੱਜ ਦੇ ਦੌਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਇੱਦਾਂ ਦੇ ਨਸ਼ੇ ਨੇ ਸਾਡੇ ਸਮਾਜ ਨੂੰ ਖੋਖਲਾ ਕਰ ਰਹੇ ਨੇ। ਇਹ ਜਿਹੜੀ ਨਹਿਰ ਹੈ, ਇਹ ਇੱਕ ਤਰ੍ਹਾਂ ਦਾ, ਆਹ ਦੇਖੋ, ਇਹ ਇੰਜੈਕਸ਼ਨ ਪਿਆ, ਇਹ ਇੰਜੈਕਸ਼ਨ ਪਿਆ ਇੱਥੇ। ਤੇ ਹਾਂਜੀ ਵਰਿੰਦਰ ਜੀ, ਬਸ ਉੱਥੇ ਹੀ ਜਿੱਥੇ ਪਹਿਲਾਂ ਨਹੀਂ ਦੋ ਤਿੰਨ ਡੈੱਡ ਬੋਡੀਆਂ ਮਿਲੀਆਂ ਸੀਗੀਆਂ। ਆ ਜਾਓ ਸੂਰਤੀ ਵਾਲੇ ਪੁਲ ਤੇ ਤੁਸੀਂ। ਫੋਟੋ ਕਰੇਗਾ ਮਾੜੀ।
ਕੋਈ ਆਈਡੀ ਪ੍ਰੂਫ ਰੱਖ ਮਿਲ ਗਿਆ।
ਹਾਂ। ਪਿੰਡ ਰੋੜੀ ਦੇ ਵਿੱਚ ਜੋ ਲਗਾਤਾਰ ਚਿੱਟੇ ਦਾ ਸਿਲਸਿਲਾ ਹੈ, ਉਹ ਚੱਲ ਰਿਹਾ ਤੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਰੋੜੀ ਨਹਿਰ ਦੇ ਉੱਤੇ ਇੱਕ ਮਾਂ ਦਾ ਕੋਈ ਨੌਜਵਾਨ, ਮਾਂ ਦਾ ਪੁੱਤ, ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਚਿੱਟੇ ਦਾ ਇੰਜੈਕਸ਼ਨ ਲਗਾਇਆ ਹੋਇਆ ਸੀ। ਹੋ ਸਕਦਾ ਹੈ ਵੀ ਹੁਣੇ ਹੁਣੇ ਮੇਰਾ ਖਿਆਲ ਹੈ ਵੀ ਡੈਥ ਹੋਈ, ਸਾਨੂੰ ਇਨਫੋਰਮੇਸ਼ਨ ਮਿਲੀ ਸੀ ਤੇ ਇੱਦਾਂ ਇੱਦਾਂ ਕਰਕੇ ਕੋਈ ਚਿੱਟੇ ਨਾਲ ਇੰਜੈਕਸ਼ਨ ਲੱਗਿਆ ਹੋਇਆ ਤੇ ਤੜਫ ਤੜਫ ਕੇ ਮਰਿਆ ਹੈ। ਤੇ ਤੁਸੀਂ ਦੇਖ ਸਕਦੇ ਹੋ, ਬੰਦਾ ਬਾਹਰ ਦਾ ਲੱਗਦਾ ਕੋਈ, ਇੰਜੈਕਸ਼ਨ ਇਹਨੇ ਲਾਇਆ ਹੋਇਆ ਤੇ ਬਹੁਤ ਮਾੜਾ ਹਾਲ ਹੈ, ਬਹੁਤ ਬੁਰਾ ਹਾਲ ਹੈ। ਅੱਜ ਦੇ ਦੌਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਇੱਦਾਂ ਦੇ ਨਸ਼ੇ ਨੇ ਸਾਡੇ ਸਮਾਜ ਨੂੰ ਖੋਖਲਾ ਕਰ ਰਹੇ ਨੇ। ਇਹ ਜਿਹੜੀ ਨਹਿਰ ਹੈ, ਇਹ ਇੱਕ ਤਰ੍ਹਾਂ ਦਾ, ਆਹ ਦੇਖੋ, ਇਹ ਇੰਜੈਕਸ਼ਨ ਪਿਆ, ਇਹ ਇੰਜੈਕਸ਼ਨ ਪਿਆ ਇੱਥੇ। ਤੇ ਹਾਂਜੀ ਵਰਿੰਦਰ ਜੀ, ਬਸ ਉੱਥੇ ਹੀ ਜਿੱਥੇ ਪਹਿਲਾਂ ਨਹੀਂ ਦੋ ਤਿੰਨ ਡੈੱਡ ਬੋਡੀਆਂ ਮਿਲੀਆਂ ਸੀਗੀਆਂ। ਆ ਜਾਓ ਸੂਰਤੀ ਵਾਲੇ ਪੁਲ ਤੇ ਤੁਸੀਂ। ਫੋਟੋ ਕਰੇਗਾ ਮਾੜੀ।
ਹਾਂ।